ਆਜ਼ਾਦ ਗਰੁੱਪ ਵੱਲੋਂ ਪਰਮਜੀਤ ਸਿੰਘ ਬੇਨਤੀ ਕਰਦਾ ਜੀ।
ਹਾਂਜੀ ਸਰ, ਇਹ ਕਿੰਨਵਾਂ ਅੱਖਾਂ ਦਾ ਕੈਂਪ ਹੈ ਤੇ ਔਰ ਕਿਸ ਤਰ੍ਹਾਂ ਵਾ?
ਇਹ 786ਵਾਂ ਅੱਖਾਂ ਦਾ ਕੈਂਪ ਹੈ ਜੀ। ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਐਸਪੀ ਉਬਰਾਏ ਜੀ ਦਾ ਧੰਨਵਾਦ ਆ, ਜਿਹੜੇ ਆਮ ਲੋਕ ਜਿਨ੍ਹਾਂ ਨੂੰ ਅੱਖਾਂ ਦੀ ਤਕਲੀਫ ਸੀ, ਬਾਕੀ ਸੁੱਖ ਸਹੂਲਤਾਂ ਤੋਂ ਵਾਂਝੇ ਸੀ, ਉਹਨਾਂ ਦੀ ਮਦਦ ਕਰਦਾ ਹੈ। ਮੈਂ ਕਿਹਾ ਜਾਣੂ ਨਹੀਂ, ਸਾਰੇ ਹੀ ਜਾਣੂ ਆ ਇਸ ਇਹਨਾਂ ਦੇ ਉਪਰਾਲੇ ਤੋਂ। ਤੇ ਮੈਂ ਆਪਣੀ ਟੀਮ ਦਾ ਵੀ, ਆਜ਼ਾਦ ਗਰੁੱਪ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਤਕੜਿਆਂ ਹੋ ਕੇ ਇਲਾਕੇ ਦੀ ਸੰਗਤ ਨੂੰ ਕੱਢਿਆ। ਤਕਰੀਬਨ ਮੇਰੇ ਖਿਆਲ 1000 ਕੁ ਦੇ ਕਰੀਬ ਹੋਣੇ ਆ ਜਿਹੜੇ ਲੋੜਵੰਦ ਪਰਿਵਾਰ ਆ, ਜਿਨ੍ਹਾਂ ਨੇ ਇਹ ਸਰਬੱਤ ਦੇ ਭਲਾ ਚੈਰੀਟੇਬਲ ਟਰੱਸਟ ਦੇ ਜਿੰਨੀ ਵੀ ਟੀਮ ਆ, ਉਹ ਟੀਮ ਨਾਲ ਰਲ ਕੇ ਤੇ ਇਹ ਉਪਰਾਲੇ ਨੂੰ ਬਣਾਉਂਦਾ ਹੈ ਜੀ।
ਕਿਹੜੀ ਕਿਹੜੀ ਚੀਜ਼ ਅੱਜ ਫ੍ਰੀ ਦਿੱਤੀ ਜਾਣੀ ਹੈ? ਅੱਖਾਂ ਦੇ ਜਿਹੜਾ ਆਪਰੇਸ਼ਨ ਹੋਣਾ, ਉਹਦਾ ਆਉਣ ਜਾਣ ਦਾ ਖਰਚਾ ਜਾਂ ਕੋਈ ਐਨਕਾਂ ਦਾ?
ਇਹ ਵੇਖੋ ਜੀ, ਜਿਸ ਤਰ੍ਹਾਂ ਇੱਕ ਪਹਿਲੀ ਰਾਣੀ 786ਵਾਂ ਅੱਖਾਂ ਦਾ ਕੈਂਪ ਆ, ਇਹਦੇ ਵਿੱਚ ਦਾਰੂ ਤੋਂ ਲੈ ਕੇ, ਰੂਟੀਨ ਦੇ ਚੈੱਕਅਪ ਤੋਂ ਲੈ ਕੇ, ਅੱਖਾਂ ਦੇ ਐਨਕਾਂ ਤੋਂ ਲੈ ਕੇ ਤੇ ਲੈਂਸ ਤੱਕ। ਆਹ ਹੁਣ ਬੱਸ ਜਿਹੜੀ ਇਹ ਜਾਰੀ ਹੈ ਲੈ ਕੇ ਇਹਨਾਂ ਮਰੀਜ਼ਾਂ ਨੂੰ, ਡੇ ਬਾਈ ਡੇ ਇਹ ਚੱਲ ਰਿਹਾ ਹੈ। ਇੱਕ ਮਤਲਬ ਇਹ ਨਹੀਂ ਕਿ ਅੱਜ ਅੱਜ ਦੀ ਦਿਹਾੜੀ ਆ, ਇਹ ਲਗਾਤਾਰ ਇਹਨੇ ਚੱਲੀ ਜਾਣਾ ਹੈ। ਮਰੀਜ਼ਾਂ ਨੂੰ ਜਿਹੜੀ ਵੀ ਚੀਜ਼ ਦੀ ਲੋੜ ਹੋਊਗੀ, ਉਹ ਸਰਬੱਤ ਦਾ ਭਲਾ ਜਿਹੜਾ ਟਰੱਸਟ ਆ, ਉਹਦੀ ਟੀਮ ਹੈ, ਸਾਰੀ ਚੀਜ਼ ਪ੍ਰੋਵਾਈਡ ਕਰਨਗੇ।
ਓਕੇ।
ਟਰੱਸਟ ਵੱਲੋਂ ਡਾਕਟਰ ਐਸਪੀ ਉਬਰਾਏ ਸਿੰਘ ਸਾਹਿਬ ਵੱਲੋਂ ਤੇ ਸਾਡੀ ਤਰਨਤਾਰਨ ਦੀ ਜਿਹੜੀ ਇਕਾਈ ਟੀਮ ਆ, ਦਿਲਬਾਗ ਸਿੰਘ ਜੋਧਾ ਦੀ ਅਗਵਾਈ ਹੇਠ ਜਿਹੜਾ 786ਵਾਂ ਜਿਹੜਾ ਕੈਂਪ ਲੱਗਾ ਵਾ। ਕੈਂਪ ਦਾ ਜਿਹੜਾ ਬਹੁਤ ਸਾਰੇ ਹਜ਼ਾਰਾਂ ਹੀ ਲੋਕ ਜਿਹੜੇ ਇਹਦਾ ਕੈਂਪ ਦਾ ਜਿਹੜਾ ਲਾਭ ਉਠਾ ਰਹੇ ਨੇ। ਅੱਜ ਜਿਹੜੀ ਓਪੀਡੀ ਜਿਹੜੀ ਆ, 1000 ਤੋਂ ਪਲੱਸ ਓਪੀਡੀ ਹੋ ਗਈ ਆ, ਜਿਹਦੇ ਵਿੱਚ 300 ਤੋਂ ਪਲੱਸ ਜਿਹੜੇ ਹੁਣ ਤੱਕ ਜਿਹੜਾ ਟਾਈਮ ਹੋ ਗਿਆ ਵਾ, 1 ਵੱਜ ਚੁੱਕਾ ਵਾ, 1 ਵਜੇ ਤੱਕ 300 ਤੋਂ ਪਲੱਸ ਜਿਹੜੇ ਆਪਰੇਸ਼ਨ ਜਿਹੜੇ ਉਹਨਾਂ ਦਾ ਜਿਹੜੇ ਪੇਸ਼ੈਂਟ ਸਾਡੇ ਕੋਲ ਪਹੁੰਚੇ ਨੇ। ਪਿਛਲੇ ਸਾਲ ਜਿਹੜਾ ਅਸੀਂ ਆਪਰੇਸ਼ਨ ਕੀਤਾ ਸੀ, ਉਹਦੇ ਵਿੱਚ 400 ਤੋਂ ਪਲੱਸ ਜਿਹੜੇ ਪੇਸ਼ੈਂਟ ਸੀ, ਜਿਨ੍ਹਾਂ ਦਾ ਅੱਖਾਂ ਦਾ ਜਿਹੜੇ ਲੈਂਸ ਜਿਹੜੇ ਪਵਾਏ ਗਏ, ਆਪਰੇਸ਼ਨ ਕੀਤਾ ਗਿਆ ਸੀਗਾ। ਉਹਦੇ ਵਿੱਚ ਡਾਕਟਰ ਐਸਪੀ ਉਬਰਾਏ ਸਾਹਿਬ ਵੱਲੋਂ ਜਿਹੜਾ ਜਿਨ੍ਹਾਂ ਦਾ ਆਪਰੇਸ਼ਨ ਹੁੰਦਾ ਜਾਂ ਦਵਾਈ ਦਾਰੂ ਐਨਕਾਂ ਦਾ ਜੋ ਵੀ ਖਰਚਾ ਹੁੰਦਾ ਸਾਰਾ, ਉਹ ਐਸਪੀ ਉਬਰਾਏ ਸਾਹਿਬ ਵੱਲੋਂ ਹੁੰਦਾ ਜੀ। ਤੇ ਸਮੁੱਚੀ ਟੀਮ ਜਿਹੜੀ ਸਾਡੀ ਆ ਤਰਨਤਾਰਨ ਦੀ ਜਿਹੜੇ ਆ, ਉਹ ਸਾਰੀ ਬਹੁਤ ਵਧੀਆ ਟੀਮ ਆ ਸਾਡੀ। ਜਿਹੜੇ ਕੋਈ ਡਾਕਟਰ ਨੇ, ਕੋਈ ਬੈਂਕ ਮੈਨੇਜਰ ਨੇ, ਕੋਈ ਬਿਜ਼ਨਸ
ਇਹਨਾਂ ਦੇ ਅੱਖਾਂ ਚੈੱਕ ਕੀਤਾ, ਕਿੰਨੇ ਆਪਰੇਸ਼ਨ ਕੀਤੇ ਜਾਣਗੇ?
ਜਿਹੜੇ ਪੇਸ਼ੈਂਟ ਹੈ ਜੀ, ਉਹ ਓਪੀਡੀ ਸਾਡੀ 700 ਦੇ ਕਰੀਬ ਹੋਈ ਹੈ ਜੀ, ਤੇ ਜਿਹੜੇ ਅੱਖਾਂ ਦੇ ਆਪਰੇਸ਼ਨ ਜਿਨ੍ਹਾਂ ਦੇ ਹੋਣੇ ਆ ਜੀ, ਉਹ 200 ਆ। ਜਿਨ੍ਹਾਂ ਨੇ ਦਾਰੂ ਲਿਆ, ਕਈਆਂ ਦੇ ਐਨਕਾਂ, ਸਭ ਕੁਝ ਫ੍ਰੀ ਦਿੱਤਾ ਗਿਆ, ਕਿਉਂਕਿ ਸਾਨੂੰ ਮਾਨਯੋਗ ਡਾਕਟਰ ਐਸਪੀ ਸਿੰਘ ਉਬਰਾਏ ਸਾਹਿਬ ਵੱਲੋਂ ਹੁਕਮ ਆ ਕਿ ਜਿੰਨੀ ਵੀ ਸੰਗਤ ਆਵੇ, ਕਿਸੇ ਨੂੰ ਵੀ ਤੁਸੀਂ ਮੋੜਨਾ ਨਹੀਂ। ਅਸੀਂ ਅਖੀਰ ਤੱਕ ਆਪਣੇ ਜਿਹੜੇ ਦਰਵਾਜ਼ੇ ਖੁੱਲ੍ਹੇ ਛੱਡੇ ਕਿ ਸੰਗਤ ਅਖੀਰ ਤੱਕ ਸਾਡੇ ਕੋਲ ਇੱਥੇ ਆਉਂਦੀ ਰਹੀ ਹੈ।
ਇਸ ਤੋਂ ਇਲਾਵਾ ਸੰਗਤਾਂ ਦੇ ਕੀ ਪ੍ਰਬੰਧ ਕੀਤਾ ਗਿਆ ਮਰੀਜ਼ਾਂ ਨੂੰ ਜਿਹੜਾ ਆਉਣ ਵਾਸਤੇ?
ਜਿਹੜੀਆਂ ਸੰਗਤਾਂ ਆਈਆਂ ਦੂਰੋਂ ਦੁਰਾਡਿਓਂ ਸੰਗਤਾਂ ਆਈਆਂ, ਕੋਈ ਅੰਮ੍ਰਿਤਸਰੋਂ ਆਇਆ, ਕੋਈ ਫਤਿਹਗੜ੍ਹ ਚੂੜੀਆਂ ਤੋਂ ਆਇਆ, ਕੋਈ ਪੱਟੀ ਤੋਂ ਆਇਆ, ਕੋਈ ਮਤਲਬ ਕਿ ਦੂਰੋਂ ਦੂਰੋਂ ਵੀ ਕਾਫੀ ਸੰਗਤ ਨੇ ਸੁਣ ਕੇ, ਕਿਉਂਕਿ ਪਿਛਲੇ ਸਾਲ ਵੀ ਸੰਗਤ ਨੇ ਬਹੁਤ ਹੁੰਗਾਰਾ ਦਿੱਤਾ ਸੀ ਸਾਨੂੰ, ਐਤਕੀ ਵੀ ਆਏ ਆ। ਅਸੀਂ ਉਹਨਾਂ ਵਾਸਤੇ ਕੁਰਸੀਆਂ ਰੱਖੀਆਂ, ਪ੍ਰਬੰਧ ਬਹਿਣ ਦਾ, ਉਹਨਾਂ ਦੇ ਲੰਗਰ ਪਾਣੀ ਦਾ ਪ੍ਰਬੰਧ, ਟੋਟਲ ਪਾਣੀ ਦਾ ਪ੍ਰਬੰਧ ਸਾਰਾ, ਚਾਹ ਦਾ ਪ੍ਰਬੰਧ, ਸਾਰਾ ਹੀ ਮਤਲਬ ਕਿ ਸਤਲਾਣੀ ਸਾਹਿਬ ਵਾਲੇ ਜਿਹੜੇ ਮਹਾਂਪੁਰਸ਼ ਨੇ ਸਾਡੇ, ਉਹਨਾਂ ਦੇ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਸਾਨੂੰ ਦਿੱਤਾ ਗਿਆ।